ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਤਰੀਕ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈਣੀਆਂ ਨੇ। ਉਹਦੇ ਤਹਿਤ ਇਸ ਜ਼ਿਲ੍ਹੇ ਵਿੱਚ 77 ਬਲਾਕ ਸੰਮਤੀਆਂ ਤੇ 10 ਜ਼ਿਲ੍ਹਾ ਪ੍ਰੀਸ਼ਦ ਨੇ। ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਕੈਂਡੀਡੇਟ ਅਨਾਉਂਸ ਕਰਤੇ ਹੈ ਤੇ ਸਾਰੇ ਵੱਖੋ ਵੱਖ ਹਲਕਿਆਂ ਤੋਂ ਆ ਕੇ ਉਰੇ ਆਪਣੇ ਫਾਰਮ, ਆਪਣੇ ਕਾਗਜ਼ ਭਰ ਰਹੇ ਆ, ਤਿਆਰੀ ਕਰ ਰਹੇ ਆ। ਨਾਲ ਸਾਡੇ ਐਮਐਲਏ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ, ਜੋ ਬਸੀ ਪਠਾਣਾ ਤੋਂ ਨੇ, ਸਾਡੇ ਗੈਰੀ ਵੜਿੰਗ ਜੀ ਅਮਲੋਹ ਤੋਂ ਵਿਧਾਇਕ, ਸਾਰੀ ਟੀਮ, ਜਿੰਨੇ ਵੀ ਕੈਂਡੀਡੇਟ ਵੀ ਨਾਲ ਹੈ, ਸਾਰੇ ਸਪੋਰਟਰ ਵੀ ਨਾਲ ਹੈ। ਸੋ ਸਾਰੇ ਬੜੀ ਹੁੰਮ ਹੁਮਾ ਕੇ ਆਏ ਨੇ ਤੇ ਬਹੁਤ ਉਤਸ਼ਾਹ ਹੈ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਜਿੱਥੇ, ਉਹ ਨਿਸ਼ਚਿਤ ਹੈ, ਉਹਦੇ ਕੰਮਾਂ ਕਰਕੇ, ਮਾਨ ਸਾਹਿਬ ਦੀ ਚੰਗੀ ਸੋਚ ਕਰਕੇ। ਸੋ ਸਾਰੇ ਬੜੀ ਉਤਸ਼ਾਹ 'ਚ, ਬੜੀ ਖੁਸ਼ੀ 'ਚ ਅੱਜ ਕਾਗਜ਼ ਭਰ ਕੇ ਜਾਵਾਂਗੇ ਤੇ ਜਿਹੜੇ ਆਉਣ ਵਾਲੀਆਂ ਇਲੈਕਸ਼ਨਾਂ, ਇਹਦੇ ਵਿੱਚ ਸਾਰੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਜੇਤੂ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਖੁਸ਼ੀ ਦਾ ਦਿਨ ਆ ਸਾਡੇ ਸਾਰਿਆਂ ਦੇ ਲਈ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਨ ਜਾ ਰਹੇ ਨੇ। ਤੇ ਇਸ ਤੋਂ ਵੀ ਵੱਧ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਬਿਲਕੁਲ ਆਮ ਲੋਕਾਂ ਚੋਂ, ਆਮ ਘਰਾਂ ਚੋਂ ਕੈਂਡੀਡੇਟ ਜਿਹੜੇ ਨੇ ਉਹ ਇਲੈਕਸ਼ਨ ਲੜ ਰਹੇ ਨੇ। ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਾਰਟੀ ਦੀਆਂ ਨੀਤੀਆਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਅੱਜ ਬੜੇ ਸੰਜਮ ਦੇ ਨਾਲ, ਬੜੇ ਧੈਰਯ ਦੇ ਨਾਲ ਸਾਰਿਆਂ ਦੇ ਕਾਗਜ਼ ਭਰਵਾਏ ਜਾ ਰਹੇ ਨੇ। ਸਾਡੇ ਜ਼ਿਲ੍ਹਾ ਪ੍ਰਧਾਨ ਲਿਬੜਾ ਜੀ ਦੀ ਅਗਵਾਈ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਲੜਦੀਆਂ ਨੇ, ਉਹਨਾਂ ਦੇ ਕਾਗਜ਼ ਭਰੇ ਗਏ ਨੇ, ਬਲਾਕ ਸੰਮਤੀ ਦੇ ਕਾਗਜ਼ ਭਰੇ ਜਾ ਰਹੇ ਨੇ। ਸਾਡੇ ਗੈਰੀ ਵੜਿੰਗ ਜੀ ਵੀ ਇੱਥੇ ਪਹੁੰਚੇ ਨੇ, ਐਮਐਲਏ ਸਾਹਿਬ, ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵੱਖ-ਵੱਖ ਚੇਅਰਮੈਨ, ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਸਾਡੇ, ਜਿਨ੍ਹਾਂ ਕਰਕੇ ਅਸੀਂ ਅੱਜ ਇੱਥੇ ਹੈਗੇ ਹਾਂ, ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਸਾਰੇ ਜਿਹੜਾ ਦਾਰੋਮਦਾਰ ਜਿਹੜਾ ਸਾਡਾ ਉਹਨਾਂ ਦੇ, ਉਹ ਸਾਡੇ ਵਰਕਰ ਮੈਂ ਸਤਿਕਾਰਯੋਗ ਨੇ ਮੇਰੇ, ਕਿਉਂਕਿ ਇਹਨਾਂ ਕਰਕੇ ਅੱਜ ਅਸੀਂ ਇੱਥੇ ਖੜ੍ਹੇ ਹਾਂ। ਸੋ ਮੇਰੀ ਸਾਰਿਆਂ ਨੂੰ ਇੱਥੇ ਇਹ ਬੇਨਤੀ ਵੀ ਹੈ ਕਿ ਆਪਾਂ ਜਿੱਥੇ ਇਲੈਕਸ਼ਨਾਂ ਲੜ ਰਹੇ ਹਾਂ, ਉੱਥੇ ਸਾਫ਼ ਸੁਥਰੀ ਇਲੈਕਸ਼ਨ ਲੜੀਏ, ਵਧੀਆ ਤਰੀਕੇ ਨਾਲ ਲੜੀਏ। ਤੇ ਅੱਜ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਫ਼ ਸੁਥਰਾ ਤੇ ਸੁਖਾਵਾਂ ਮਾਹੌਲ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਨਹੀਂ, ਪਿਛਲੇ ਸਮਿਆਂ ਦੌਰਾਨ ਜਦੋਂ ਕਾਗਜ਼ ਭਰਨੇ ਹੁੰਦੇ ਸੀ, ਓਪੋਜੀਸ਼ਨ ਵਾਲਿਆਂ ਦਾ ਕੀ ਹਾਲਾਤ ਹੁੰਦੇ ਸੀ, ਕੀ ਕਿਵੇਂ ਕਾਗਜ਼ ਵਿਚਾਰੇ ਗੇਟ ਵੀ ਨਹੀਂ ਸੀ ਟੱਪਦੇ। ਸੋ ਸਾਡੇ ਇੱਥੇ ਇੱਦਾਂ ਦੀ ਗੱਲ ਨਹੀਂ, ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈਗੀ ਆ। ਸਾਰੇ ਜਣੇ ਆਪਣੇ ਵਧੀਆ ਤਰੀਕੇ ਨਾਲ ਕਾਗਜ਼ ਭਰੋ, ਵਧੀਆ ਇਲੈਕਸ਼ਨ ਹੋਊਗੀ। ਤੇ ਇਹ ਗੱਲ ਜ਼ਰੂਰ ਹੈਗੀ ਆ, ਜਿਵੇਂ ਮੈਨੂੰ ਕਿਸੇ ਨੇ ਪੁੱਛਿਆ, ਕਹਿੰਦੇ ਜਦੋਂ ਮੈਂ ਕਾਗਜ਼ ਭਰੇ ਸੀ, ਇਲੈਕਸ਼ਨ ਲੜੀ, ਮੈਨੂੰ ਕਹਿੰਦੇ, "ਐਮਐਲਏ ਸਾਹਿਬ, ਕੌਣ ਜਿੱਤੂਗਾ?" ਮੈਂ ਕਿਹਾ, ਮੈਂ ਦਾਅਵੇ ਨਾਲ ਕਹਿ ਸਕਦਾ, ਸਾਡੇ ਸਾਰੇ ਚੋਂ ਇੱਕ ਜਣਾ ਜਿੱਤੂਗਾ ਜ਼ਰੂਰ।
ਵੀ ਕਿਸੇ ਨੇ ਤਾਂ ਜਿੱਤਣਾ ਹੀ ਹੈ, ਜਿਹਦੇ ਭਾਗਾਂ 'ਚ ਹੁੰਦਾ ਉਹ ਜਿੱਤੂਗਾ। ਸੋ ਆਪਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਲਈ ਸਾਰੇ ਹਿੰਮਤ ਕਰੀਏ ਤੇ ਅਸੀਂ ਪੁਰਜ਼ੋਰ ਅਪੀਲ ਵੀ ਕਰਦੇ ਹਾਂ, ਆਮ ਆਦਮੀ ਪਾਰਟੀ ਨੂੰ ਵੋਟ ਪਾਈਏ ਤੇ ਸਾਰੇ ਜਣੇ ਰਲ ਕੇ ਅਸੀਂ ਆਮ ਆਦਮੀ ਪਾਰਟੀ ਜਿੰਨੇ ਕੈਂਡੀਡੇਟ ਆ ਜਿਤਾਉਣ ਲਈ ਪੂਰਾ ਟਿੱਲ ਜ਼ੋਰ ਲਾਵਾਂਗੇ। ਮੁੱਖ ਮੰਤਰੀ ਸਾਹਿਬ ਦੀਆਂ ਨੀਤੀਆਂ ਘਰ ਘਰ ਲੈ ਕੇ ਜਾ। ਸੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਦਾ ਧੰਨਵਾਦ ਜਿਨ੍ਹਾਂ ਦੇ ਓਟ ਆਸਰੇ ਨਾਲ ਕਾਗਜ਼ ਭਰੇ ਨੇ। ਸਾਡੇ ਪ੍ਰਧਾਨ ਜੀ ਲਿਬੜਾ ਜੀ ਪਹੁੰਚੇ ਨੇ ਇੱਥੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਗੈਰੀ ਵੜਿੰਗ ਜੀ ਦਾ ਧੰਨਵਾਦ ਕਰਦੇ ਹਾਂ, ਮਨੀ ਬਾਈ ਦਾ ਧੰਨਵਾਦ, ਚੇਅਰਮੈਨ ਬਲਾਕ ਸਮਿਤੀਆਂ ਦੇ ਚੇਅਰਮੈਨ, ਸੌਰੀ, ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪਹੁੰਚੇ ਨੇ, ਹੋਰ ਵੀ ਸਾਰੇ ਇੱਥੇ ਪਹੁੰਚੇ ਨੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਮ ਆਦਮੀ ਪਾਰਟੀ ਅਮਲੋਹ ਵੱਲੋਂ ਸਵੇਰੇ ਐਸਡੀਐਮ ਦਫ਼ਤਰ ਵਿਖੇ ਜਿਹੜੇ ਸਾਡੇ 17 ਬਲਾਕ ਸੰਮਤੀ ਦੇ ਉਮੀਦਵਾਰ ਨੇ, ਉਹਨਾਂ ਦੇ ਕਾਗਜ਼ ਭਰੇ ਗਏ ਨੇ ਤੇ ਹੁਣ ਅਸੀਂ ਡੀਸੀ ਦਫ਼ਤਰ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਜੇ ਸਿੰਘ ਲਿਬੜਾ ਜੀ, ਸਾਡੇ ਐਮਐਲਏ ਬਸੀ ਪਠਾਣਾ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ, ਇਹਨਾਂ ਦੇ ਨਾਲ ਆ ਕੇ ਅਸੀਂ ਆਪਣੇ ਜ਼ਿਲ੍ਹਾ ਪਰਿਸ਼ਦ ਦੇ ਦੋ ਉਮੀਦਵਾਰ ਨੇ ਜਿਹੜੇ ਬੁੱਗਾ ਜ਼ੋਨ ਤੋਂ ਸਰਦਾਰ ਸ਼ਿੰਗਾਰਾ ਸਿੰਘ ਸਲਾਣਾ ਜੀ ਤੇ ਸੌਂਟੀ ਜ਼ੋਨ ਤੋਂ ਬੀਬੀ ਅਮਨਦੀਪ ਕੌਰ, ਸੁਪਤਨੀ ਸਰਦਾਰ ਅਮਰਿੰਦਰ ਸਿੰਘ ਗਰੇਵਾਲ ਜੀ, ਇਹਨਾਂ ਦੋਨਾਂ ਦੇ ਕਾਗਜ਼ ਅਸੀਂ ਦਾਖਲ ਕਰਵਾਏ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਅੱਜ ਇੱਥੇ ਕਾਗਜ਼ ਭਰੇ ਜਾ ਰਹੇ ਨੇ। ਜਿਵੇਂ ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਪੁਰਾਣੀਆਂ ਸਰਕਾਰਾਂ ਨੇ ਦੇਖਿਆ ਹੈ ਕਿ ਕਾਗਜ਼ ਭਰਨ ਵਾਲੇ ਦਿਨ ਬਹੁਤ ਜ਼ਿਆਦਾ ਲੜਾਈ ਝਗੜੇ ਤੇ ਪ੍ਰਸ਼ਾਸਨ ਦਾ ਬਹੁਤ ਸਾਰਾ ਧੱਕਾ ਹੁੰਦਾ ਸੀ। ਅੱਜ ਅਸੀਂ ਉਲਟਾ ਆਪਦੇ ਵੀ ਕਾਗਜ਼ ਭਰੇ ਨੇ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਣੀ ਹੈ ਕਿ ਮੈਂ ਤਾਂ ਆਪਣੇ ਹਲਕੇ ਦੇ ਵਿੱਚ ਦੋ ਅਕਾਲੀ ਦਲ ਤੇ ਇੱਕ ਕਾਂਗਰਸ ਦੇ ਉਮੀਦਵਾਰ ਦੇ ਵੀ ਕਾਗਜ਼ ਦੇ ਅਸੀਂ ਤਿਆਰ ਕਰਵਾ ਕੇ ਦਿੱਤੇ ਨੇ ਵੀ ਕਮੀ ਪੇਸ਼ੀ ਨਾ ਰਹਿ ਜੇ। ਅਸੀਂ ਹਲਕਾ ਅਮਲੋਹ ਵੱਲੋਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਪੂਰੀ ਜ਼ੋਰਦਾਰ ਲੜਾਈ ਲੜ ਕੇ 17 ਦੀਆਂ 17 ਬਲਾਕ ਸੰਮਤੀ ਦੀਆਂ ਤੇ ਦੋਨੋਂ ਜ਼ਿਲ੍ਹਾ ਪਰਿਸ਼ਦ ਦੀਆਂ ਸੀਟਾਂ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ।
ਅਕਾਲੀ ਦਲ ਦੀ ਗੱਲ ਕੀਤੀ ਹੈ, ਤੁਸੀਂ ਰਲ ਕੇ ਤਾਂ ਨਹੀਂ ਲੜ ਰਹੇ ਅਕਾਲੀ ਦਲ ਨਾਲ?
ਨਹੀਂ, ਬਿਲਕੁਲ ਰਲ ਕੇ ਨਹੀਂ ਲੜ ਰਹੇ ਜੀ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਦੂਜੀਆਂ ਪਾਰਟੀਆਂ ਹੋ ਸਕਦਾ ਵੀ ਕਾਂਗਰਸ ਤੇ ਅਕਾਲੀ ਦਲ ਵਾਲੇ ਰਲ ਕੇ ਸਾਡੇ ਉਮੀਦਵਾਰਾਂ ਦੇ ਖਿਲਾਫ ਰਲ ਕੇ ਲੜਨ ਦੀ ਕੋਸ਼ਿਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਤਰੀਕ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈਣੀਆਂ ਨੇ। ਉਹਦੇ ਤਹਿਤ ਇਸ ਜ਼ਿਲ੍ਹੇ ਵਿੱਚ 77 ਬਲਾਕ ਸੰਮਤੀਆਂ ਤੇ 10 ਜ਼ਿਲ੍ਹਾ ਪ੍ਰੀਸ਼ਦ ਨੇ। ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਕੈਂਡੀਡੇਟ ਅਨਾਉਂਸ ਕਰਤੇ ਹੈ ਤੇ ਸਾਰੇ ਵੱਖੋ ਵੱਖ ਹਲਕਿਆਂ ਤੋਂ ਆ ਕੇ ਉਰੇ ਆਪਣੇ ਫਾਰਮ, ਆਪਣੇ ਕਾਗਜ਼ ਭਰ ਰਹੇ ਆ, ਤਿਆਰੀ ਕਰ ਰਹੇ ਆ। ਨਾਲ ਸਾਡੇ ਐਮਐਲਏ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ, ਜੋ ਬਸੀ ਪਠਾਣਾ ਤੋਂ ਨੇ, ਸਾਡੇ ਗੈਰੀ ਵੜਿੰਗ ਜੀ ਅਮਲੋਹ ਤੋਂ ਵਿਧਾਇਕ, ਸਾਰੀ ਟੀਮ, ਜਿੰਨੇ ਵੀ ਕੈਂਡੀਡੇਟ ਵੀ ਨਾਲ ਹੈ, ਸਾਰੇ ਸਪੋਰਟਰ ਵੀ ਨਾਲ ਹੈ। ਸੋ ਸਾਰੇ ਬੜੀ ਹੁੰਮ ਹੁਮਾ ਕੇ ਆਏ ਨੇ ਤੇ ਬਹੁਤ ਉਤਸ਼ਾਹ ਹੈ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਜਿੱਥੇ ਉਹ ਨਿਸ਼ਚਿਤ ਹੈ, ਉਹਦੇ ਕੰਮਾਂ ਕਰਕੇ, ਮਾਨ ਸਾਹਿਬ ਦੀ ਚੰਗੀ ਸੋਚ ਕਰਕੇ। ਸੋ ਸਾਰੇ ਬੜੀ ਉਤਸ਼ਾਹ 'ਚ, ਬੜੀ ਖੁਸ਼ੀ 'ਚ ਅੱਜ ਕਾਗਜ਼ ਭਰ ਕੇ ਜਾਵਾਂਗੇ ਤੇ ਜਿਹੜੇ ਆਉਣ ਵਾਲੀਆਂ ਇਲੈਕਸ਼ਨਾਂ, ਇਹਦੇ ਵਿੱਚ ਸਾਰੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਜੇਤੂ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਖੁਸ਼ੀ ਦਾ ਦਿਨ ਆ ਸਾਡੇ ਸਾਰਿਆਂ ਦੇ ਲਈ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਨ ਜਾ ਰਹੇ ਨੇ। ਤੇ ਇਸ ਤੋਂ ਵੀ ਵੱਧ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਬਿਲਕੁਲ ਆਮ ਲੋਕਾਂ ਚੋਂ, ਆਮ ਘਰਾਂ ਚੋਂ ਕੈਂਡੀਡੇਟ ਜਿਹੜੇ ਨੇ ਉਹ ਇਲੈਕਸ਼ਨ ਲੜ ਰਹੇ ਨੇ। ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਾਰਟੀ ਦੀਆਂ ਨੀਤੀਆਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਅੱਜ ਬੜੇ ਸੰਜਮ ਦੇ ਨਾਲ, ਬੜੇ ਧੈਰਯ ਦੇ ਨਾਲ ਸਾਰਿਆਂ ਦੇ ਕਾਗਜ਼ ਭਰਵਾਏ ਜਾ ਰਹੇ ਨੇ। ਸਾਡੇ ਜ਼ਿਲ੍ਹਾ ਪ੍ਰਧਾਨ ਲਿਬੜਾ ਜੀ ਦੀ ਅਗਵਾਈ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਲੜਦੀਆਂ ਨੇ, ਉਹਨਾਂ ਦੇ ਕਾਗਜ਼ ਭਰੇ ਗਏ ਨੇ, ਬਲਾਕ ਸੰਮਤੀ ਦੇ ਕਾਗਜ਼ ਭਰੇ ਜਾ ਰਹੇ ਨੇ। ਸਾਡੇ ਗੈਰੀ ਵੜਿੰਗ ਜੀ ਵੀ ਇੱਥੇ ਪਹੁੰਚੇ ਨੇ, ਐਮਐਲਏ ਸਾਹਿਬ, ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵੱਖ ਵੱਖ ਚੇਅਰਮੈਨ, ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਸਾਡੇ, ਜਿਨ੍ਹਾਂ ਕਰਕੇ ਅਸੀਂ ਅੱਜ ਇੱਥੇ ਹੈਗੇ ਹਾਂ, ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਸਾਰੇ ਜਿਹੜਾ ਦਾਰੋਮਦਾਰ ਜਿਹੜਾ ਸਾਡਾ ਉਹਨਾਂ ਦੇ, ਉਹ ਸਾਡੇ ਵਰਕਰ ਮੈਂ ਸਤਿਕਾਰਯੋਗ ਨੇ ਮੇਰੇ, ਕਿਉਂਕਿ ਇਹਨਾਂ ਕਰਕੇ ਅੱਜ ਅਸੀਂ ਇੱਥੇ ਖੜ੍ਹੇ ਹਾਂ। ਸੋ ਮੇਰੀ ਸਾਰਿਆਂ ਨੂੰ ਇੱਥੇ ਇਹ ਬੇਨਤੀ ਵੀ ਹੈ ਕਿ ਆਪਾਂ ਜਿੱਥੇ ਇਲੈਕਸ਼ਨਾਂ ਲੜ ਰਹੇ ਹਾਂ, ਉੱਥੇ ਸਾਫ਼ ਸੁਥਰੀ ਇਲੈਕਸ਼ਨ ਲੜੀਏ, ਵਧੀਆ ਤਰੀਕੇ ਨਾਲ ਲੜੀਏ। ਤੇ ਅੱਜ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਫ਼ ਸੁਥਰਾ ਤੇ ਸੁਖਾਵਾਂ ਮਾਹੌਲ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਨਹੀਂ, ਪਿਛਲੇ ਸਮਿਆਂ ਦੌਰਾਨ ਜਦੋਂ ਕਾਗਜ਼ ਭਰਨੇ ਹੁੰਦੇ ਸੀ, ਓਪੋਜੀਸ਼ਨ ਵਾਲਿਆਂ ਦਾ ਕੀ ਹਾਲਾਤ ਹੁੰਦੇ ਸੀ, ਕੀ ਕਿਵੇਂ ਕਾਗਜ਼ ਵਿਚਾਰੇ ਗੇਟ ਵੀ ਨਹੀਂ ਸੀ ਟੱਪਦੇ। ਸੋ ਸਾਡੇ ਇੱਥੇ ਇੱਦਾਂ ਦੀ ਗੱਲ ਨਹੀਂ, ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈਗੀ ਆ, ਸਾਰੇ ਜਣੇ ਆਪਣੇ ਵਧੀਆ ਤਰੀਕੇ ਨਾਲ ਕਾਗਜ਼ ਭਰੋ, ਵਧੀਆ ਇਲੈਕਸ਼ਨ ਹੋਊਗੀ। ਤੇ ਇਹ ਗੱਲ ਜ਼ਰੂਰ ਹੈਗੀ ਆ, ਜਿਵੇਂ ਮੈਨੂੰ ਕਿਸੇ ਨੇ ਪੁੱਛਿਆ, ਕਹਿੰਦੇ ਜਦੋਂ ਮੈਂ ਕਾਗਜ਼ ਭਰੇ ਸੀ, ਇਲੈਕਸ਼ਨ ਲੜੀ, ਮੈਨੂੰ ਕਹਿੰਦੇ ਐਮਐਲਏ ਸਾਹਿਬ ਕੌਣ ਜਿੱਤੂਗਾ? ਮੈਂ ਕਿਹਾ ਮੈਂ ਦਾਅਵੇ ਨਾਲ ਕਹਿ ਸਕਦਾ ਸਾਡੇ ਸਾਰੇ ਚੋਂ ਇੱਕ ਜਣਾ ਜਿੱਤੂਗਾ ਜ਼ਰੂਰ, ਵੀ ਕਿਸੇ ਨੇ ਤਾਂ ਜਿੱਤਣਾ ਹੀ ਹੈ, ਜਿਹਦੇ ਭਾਗਾਂ 'ਚ ਹੁੰਦਾ ਉਹ ਜਿੱਤੂਗਾ। ਸੋ ਆਪਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਲਈ ਸਾਰੇ ਹਿੰਮਤ ਕਰੀਏ ਤੇ ਅਸੀਂ ਪੁਰਜ਼ੋਰ ਅਪੀਲ ਵੀ ਕਰਦੇ ਹਾਂ, ਆਮ ਆਦਮੀ ਪਾਰਟੀ ਨੂੰ ਵੋਟ ਪਾਈਏ ਤੇ ਸਾਰੇ ਜਣੇ ਰਲ ਕੇ ਅਸੀਂ ਆਮ ਆਦਮੀ ਪਾਰਟੀ ਜਿੰਨੇ ਕੈਂਡੀਡੇਟ ਆ ਜਿਤਾਉਣ ਲਈ ਪੂਰਾ ਟਿੱਲ ਜ਼ੋਰ ਲਾਵਾਂਗੇ। ਮੁੱਖ ਮੰਤਰੀ ਸਾਹਿਬ ਦੀਆਂ ਨੀਤੀਆਂ ਘਰ ਘਰ ਲੈ ਕੇ ਜਾ। ਸੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ, ਗੁਰੂ ਮਹਾਰਾਜ ਦਾ ਧੰਨਵਾਦ ਜਿਨ੍ਹਾਂ ਦੇ ਓਟ ਆਸਰੇ ਨਾਲ ਕਾਗਜ਼ ਭਰੇ ਨੇ। ਸਾਡੇ ਪ੍ਰਧਾਨ ਜੀ ਲਿਬੜਾ ਜੀ ਪਹੁੰਚੇ ਨੇ ਇੱਥੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਗੈਰੀ ਵੜਿੰਗ ਜੀ ਦਾ ਧੰਨਵਾਦ ਕਰਦੇ ਹਾਂ, ਮਨੀ ਬਾਈ ਦਾ ਧੰਨਵਾਦ, ਚੇਅਰਮੈਨ ਬਲਾਕ ਸੰਮਤੀਆਂ ਦੇ ਚੇਅਰਮੈਨ, ਸੌਰੀ, ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪਹੁੰਚੇ ਨੇ, ਹੋਰ ਵੀ ਸਾਰੇ ਇੱਥੇ ਪਹੁੰਚੇ ਨੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਮ ਆਦਮੀ ਪਾਰਟੀ ਅਮਲੋਹ ਵੱਲੋਂ ਸਵੇਰੇ ਐਸਡੀਐਮ ਦਫ਼ਤਰ ਵਿਖੇ ਜਿਹੜੇ ਸਾਡੇ 17 ਬਲਾਕ ਸੰਮਤੀ ਦੇ ਉਮੀਦਵਾਰ ਨੇ, ਉਹਨਾਂ ਦੇ ਕਾਗਜ਼ ਭਰੇ ਗਏ ਨੇ। ਤੇ ਹੁਣ ਅਸੀਂ ਡੀਸੀ ਦਫ਼ਤਰ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਜੇ ਸਿੰਘ ਲਿਬੜਾ ਜੀ, ਸਾਡੇ ਐਮਐਲਏ ਬੱਸੀ ਪਠਾਣਾ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ, ਇਹਨਾਂ ਦੇ ਨਾਲ ਆ ਕੇ ਅਸੀਂ ਆਪਣੇ ਜ਼ਿਲ੍ਹਾ ਪਰਿਸ਼ਦ ਦੇ ਦੋ ਉਮੀਦਵਾਰ ਨੇ ਜਿਹੜੇ ਬੁੱਗਾ ਜ਼ੋਨ ਤੋਂ ਸਰਦਾਰ ਸ਼ਿੰਗਾਰਾ ਸਿੰਘ ਸਲਾਣਾ ਜੀ ਤੇ ਸੌਂਟੀ ਜ਼ੋਨ ਤੋਂ ਬੀਬੀ ਅਮਨਦੀਪ ਕੌਰ, ਸੁਪਤਨੀ ਸਰਦਾਰ ਅਮਰਿੰਦਰ ਸਿੰਘ ਗਰੇਵਾਲ ਜੀ, ਇਹਨਾਂ ਦੋਨਾਂ ਦੇ ਕਾਗਜ਼ ਅਸੀਂ ਦਾਖਲ ਕਰਵਾਏ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਅੱਜ ਇੱਥੇ ਕਾਗਜ਼ ਭਰੇ ਜਾ ਰਹੇ ਨੇ। ਜਿਵੇਂ ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਪੁਰਾਣੀਆਂ ਸਰਕਾਰਾਂ ਨੇ ਦੇਖਿਆ ਹੈ ਕਿ ਕਾਗਜ਼ ਭਰਨ ਵਾਲੇ ਦਿਨ ਬਹੁਤ ਜ਼ਿਆਦਾ ਲੜਾਈ ਝਗੜੇ ਤੇ ਪ੍ਰਸ਼ਾਸਨ ਦਾ ਬਹੁਤ ਸਾਰਾ ਧੱਕਾ ਹੁੰਦਾ ਸੀ। ਅੱਜ ਅਸੀਂ ਉਲਟਾ ਆਪਦੇ ਵੀ ਕਾਗਜ਼ ਭਰੇ ਨੇ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਣੀ ਹੈ ਕਿ ਮੈਂ ਤਾਂ ਆਪਣੇ ਹਲਕੇ ਦੇ ਵਿੱਚ ਦੋ ਅਕਾਲੀ ਦਲ ਤੇ ਇੱਕ ਕਾਂਗਰਸ ਦੇ ਉਮੀਦਵਾਰ ਦੇ ਵੀ ਕਾਗਜ਼ ਦੇ ਅਸੀਂ ਤਿਆਰ ਕਰਵਾ ਕੇ ਦਿੱਤੇ ਨੇ ਵੀ ਕਮੀ ਪੇਸ਼ੀ ਨਾ ਰਹਿ ਜੇ। ਅਸੀਂ ਹਲਕਾ ਅਮਲੋਹ ਵੱਲੋਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਪੂਰੀ ਜ਼ੋਰਦਾਰ ਲੜਾਈ ਲੜ ਕੇ 17 ਦੀਆਂ 17 ਬਲਾਕ ਸੰਮਤੀ ਦੀਆਂ ਤੇ ਦੋਨੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ।
ਅਕਾਲੀ ਦਲ ਦੀ ਗੱਲ ਕੀਤੀ ਹੈ, ਤੁਸੀਂ ਰਲ ਕੇ ਤਾਂ ਨਹੀਂ ਲੜ ਰਹੇ ਅਕਾਲੀ ਦਲ ਨਾਲ ਜੀ?
ਨਹੀਂ, ਬਿਲਕੁਲ ਲੜ ਕੇ ਨਹੀਂ ਲੜ ਅ, ਅ, ਰਲ ਕੇ ਨਹੀਂ ਲੜ ਰਹੇ ਜੀ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਦੂਜੀਆਂ ਪਾਰਟੀਆਂ ਹੋ ਸਕਦਾ ਵੀ ਕਾਂਗਰਸ ਤੇ ਅਕਾਲੀ ਦਲ ਵਾਲੇ ਰਲ ਕੇ ਸਾਡੇ ਉਮੀਦਵਾਰਾਂ ਦੇ ਖਿਲਾਫ ਰਲ ਕੇ ਲੜਨ ਦੀ ਕੋਸ਼ਿਸ਼ ਕਰਨ।